ਚਾਰ ਭੇਦ ਧਰਮ ਦੇ, ਚਾਰ ਵਰਨ ਇੱਕ
ਚਾਰ ਵਰਨ ਇੱਕ ਵਰਨ ਕਰਾਇਆ।
ਰਾਣਾ ਰੰਕ ਬਰਾਬਰੀ, ਤੈ ਜਗ ਮਾਹਿ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹਿਆ, ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲਯੁਗ ਬਾਬੇ ਤਾਰਿਆ, ਸਤ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਬਾਬੇ ਤਾਰਿਆ। ਸਤਿਨਾਮ ਪੜ੍ਹ ਮੰਤਰ ਸੁਣਾ।
ਸਤਿਨਾਮ ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ।
ਪੂਰਨ ਬ੍ਰਹਮ ਕਲਯੁਗ ਅੰਦਰ ਏਕ ਦਿਖਾਇਆ। ਚਾਰ ਭੇਦ ਕਲ ਤਾਰਨ ਗੁਰੂ ਨਾਨਕ ਆਇਆ, ਕਲ ਕਰਮ ਗੁਰੂ ਨਾਨਕ ਆਇਆ।
ਕਲ ਗੁਰੂ ਨਾਨਕ ਆਇਆ, ਕਲ
ਗੁਰੂ ਨਾਨਕ ਆਇਆ, ਕਲ ਕਰਮ ਗੁਰੂ ਨਾਨਕ ਆਇਆ। ਕਲ ਬਾਬੇ ਤਾਰਿਆ, ਸਤਿਨਾਮ ਪੜੇ ਮੰਤਰ ਕਲਯੁਗ ਬਾਬੇ ਤਾਰਿਆ, ਸਤਿਨਾਮ ਪੜੇ ਮੰਤਰ।
ਕਲਯੁਗ
ਪੜ੍ਹ ਕੇ ਸਮਾਪਤ, ਕਿਉਂਕਿ ਕਮਾਂਡਰ ਸਾਹਿਬ ਵੀ ਪਹੁੰਚੇ ਆ। ਸਾਰਿਆਂ ਨੂੰ ਜੀ ਆਇਆਂ ਨੂੰ ਕਿ ਮੇਰੇ ਡੈਡੀ ਜੀ ਵੀ BSF ਚੋਂ ਰਿਟਾਇਰਮੈਂਟ ਹੋਏ 04 ਬਟਾਲੀਅਨ ਤੋਂ, ਔਰ ਦਾਸ ਬੜਾ ਮਾਣ ਕਰਦਾ ਹੈ ਇਸ BSF ਦਾ ਹੀ, ਕਿਉਂਕਿ ਉਹਨਾਂ ਦੇ ਸਿਰੋਂ ਹੀ ਪੜ੍ਹੇ ਔਰ ਅੱਜ ਗੁਰੂ ਦੀ ਗੋਦ ਵਿੱਚ ਆਪਾਂ ਕੀਰਤਨ ਕਰ ਰਹੇ। ਚਲੋ ਦਾਸ ਬੇਨਤੀ ਕਰਕੇ ਸਮਾਪਤੀ ਕਰੇ।
ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪਾਵਨ ਹਜ਼ੂਰੀ ਵਿੱਚ ਹਾਜ਼ਰੀ ਭਰੀ ਹੈ। ਆਪ ਜੀ ਦੇ ਦਰ ਦੇ ਸੇਵਕ ਸਰਦਾਰ ਸੰਦੀਪ ਸਿੰਘ ਮਹਾਜਨ ਜੀ, ਜਨਰਲ ਮੈਨੇਜਰ ਕੋਰੀਡੋਰ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ, ਅੱਜ ਆਪ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਤਿਗੁਰ ਪਾਤਸ਼ਾਹ ਜੀ ਮਨਾਉਂਦਿਆਂ ਹੋਇਆਂ ਆਪ ਜੀ ਦੀ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਸਤਿਗੁਰ ਜੀ, ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦੇ ਜਾਪ ਹੋਏ। ਆਪ ਜੀ ਦੇ ਦਰ ਦੇ ਕੀਰਤਨ ਜਥੇ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਗੁਰਬਾਣੀ ਦੇ ਇਲਾਹੀ ਕੀਰਤਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਨਿਹਾਲੋਂ ਨਿਹਾਲ ਕੀਤਾ ਜੀ। ਇਸੇ ਤਰ੍ਹਾਂ ਆਪਣਾ ਕਿਰਪਾ ਭਰਿਆ ਮਿਹਰ ਭਰਿਆ ਹੱਥ ਆਪਣੇ ਸੰਗਤਾਂ ਸੇਵਕਾਂ ਦੇ ਸਿਰ ਤੇ ਰੱਖਣਾ ਜੀ ਸਤਿਗੁਰ ਜੀ। ਦਰੋਂ ਕਰੋ ਸਿੱਖੀ ਸਿਦਕ ਭਰੋਸਾ ਦਾਨ ਬਖਸ਼ਣਾ ਜੀ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਬਖਸ਼ਣੀ ਸਤਿਗੁਰ ਸੱਚੇ ਪਾਤਸ਼ਾਹ ਜੀ। ਦਰੋਂ ਕਰੋ ਸ਼ੁਭ ਇੱਛਾਵਾਂ ਮਨੋ ਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਕੇ ਆਪਣੇ ਸੇਵਕਾਂ ਨੂੰ ਨਿਹਾਲੋਂ ਨਿਹਾਲ ਕਰਨਾ ਜੀ ਤੇ ਆਪਣੇ ਦਰ ਘਰ ਦੀ ਸੇਵਾ ਤੇ ਸਿਮਰਨ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨਾ ਸਤਿਗੁਰ ਸੱਚੇ ਪਾਤਸ਼ਾਹ ਜੀ।
मैं बीएसएफ करतारपुर कॉरिडोर से मेरे समस्त भारतवासियों को गुरु पर्व के अवसर पर बहुत बहुत बधाई देता हूँ और साथ में ये कामना करता हूँ कि इस अवसर पर गुरु के दिखाए हुए रास्ते का सभी पालन करें। धन्यवाद।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਸਿੰਘ ਮੋਗਾ ਜੀ। ਸੰਗਤਾਂ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ-ਧਾਮ ਨਾਲ ਮਨਾ ਰਹੀਆਂ ਨੇ ਜੀ। ਇਹ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ। ਇਹਨੂੰ ਖੋਲ੍ਹਿਆ ਜਾਵੇ, ਸੰਗਤਾਂ ਦੀਆਂ ਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ। ਸਿੱਖ ਭਾਵਨਾਵਾਂ ਜੋ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ। ਸਿੱਖ ਸੰਗਤਾਂ ਬਹੁਤ ਉਤਾਵਲੀਆਂ ਹਨ ਜੀ। ਇਹ ਦਿਹਾੜਾ 550ਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉਤਸਵ ਤੇ ਖੋਲ੍ਹਿਆ ਗਿਆ ਸੀਗਾ ਜੀ। ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਚੁੱਕੀਆਂ ਨੇ ਜੀ। ਹੁਣ ਫੇਰ ਇਹ ਦੁਬਾਰ ਤੋਂ, ਇਹ ਕਾਫੀ ਟਾਈਮ ਤੋਂ ਬੰਦ ਹੈ ਜੀ, ਇਹ ਦੁਬਾਰ ਤੋਂ ਖੋਲ੍ਹਿਆ ਜਾਵੇ ਜੀ।
ਮੈਂ ਬਾਬਾ ਸੁਖਦੇਵ ਸਿੰਘ, ਕੋਰੀਡੋਰ ਦੇ ਨਜ਼ਦੀਕ ਜੋ ਗੁਰਦੁਆਰਾ ਹੈ, ਉੱਥੋਂ ਦਾ ਸੰਪਾਦਕ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ। 556 ਸਾਲ ਜੋ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਰਹੀਆਂ ਨੇ ਸੰਗਤਾਂ। ਤੇ ਕੋਰੀਡੋਰ ਵਾਲਿਆਂ ਨੇ ਬੜਾ ਉਪਰਾਲਾ ਕੀਤਾ ਹੈ, ਬਹੁਤ ਸੋਹਣਾ ਸੁਚੱਜੇ ਢੰਗ ਨਾਲ ਸੁਖਮਨੀ ਸਾਹਿਬ ਕਰਵਾ ਕੇ ਇੱਥੇ ਕੀਰਤਨ ਕਰਵਾਇਆ ਹੈ, ਮਹਾਰਾਜ ਨੂੰ ਯਾਦ ਕੀਤਾ ਹੈ। ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੋਸ਼ ਭਰਿਆ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੀਆਂ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ, ਜੋ ਉਹਨਾਂ ਨੇ ਰਹਿਤਨਾਮਾ ਦੱਸੀਆਂ ਨੇ, ਉਹਨਾਂ ਤੇ ਚੱਲਣ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਜੋ ਕਾਫੀ ਸਮੇਂ ਤੋਂ ਕੋਰੀਡੋਰ ਬੰਦ ਪਿਆ ਹੈ, ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ। ਸੰਗਤਾਂ ਬਹੁਤ ਉਤਾਵਲੀਆਂ ਹਨ, ਬਹੁਤ ਸਮਾਂ ਹੋ ਗਿਆ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਸਰਕਾਰਾਂ ਨੂੰ ਸੁਮੱਤ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫਿਰ ਖੋਲ੍ਹਿਆ ਜਾਵੇ, ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕੀਆਂ, ਉਹ ਵੀ ਦਰਸ਼ਨ ਕਰ ਸਕਣ। ਕੁਝ ਜੋ ਕੋਰੀਡੋਰ ਦੇ ਦਰਸ਼ਨਾਂ ਵਾਸਤੇ ਸ਼ਰਤਾਂ ਰੱਖੀਆਂ ਗਈਆਂ ਨੇ, 20 ਡਾਲਰ ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ, ਇਹਨੂੰ ਨਰਮ ਕੀਤਾ ਜਾਵੇ ਤਾਂ ਕਿ ਗਰੀਬ ਤਬਕਾ ਵੀ ਜੋ ਹੈ ਉਹ ਵੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ, ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਅੱਜ ਸਮੂਹ ਸੰਗਤ ਲਈ ਅਸੀਂ ਇੱਥੇ ਗੁਰੂ ਕੀਰਤਨ ਕਰਾ ਰਹੇ ਹਾਂ। 556ਵਾਂ ਪ੍ਰਕਾਸ਼ ਉਤਸਵ ਤੇ, ਬਾਬਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਐਲਪੀਆਈ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ, ਕੀਰਤਨ ਦਰਬਾਰ ਸਜਾਇਆ ਹੈ, ਸੁਖਮਨੀ ਸਾਹਿਬ ਦਾ ਪਾਠ ਆਰਗੇਨਾਈਜ਼ ਕੀਤਾ ਹੈ। ਅਸੀਂ ਇਹ ਮੰਗਦੇ ਹਾਂ ਕਿ ਸਾਰਿਆਂ ਦੀ ਸਵਸਥਾ ਮੰਗਦੇ ਹਾਂ, ਖੁਸ਼ਹਾਲੀ ਮੰਗਦੇ ਹਾਂ, ਸਾਰੇ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ। ਐਲਪੀਆਈ ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਪ੍ਰਾਰਥਨਾ ਕਰਦਾ ਹੈ, ਉਹ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਘਰ ਸੁਖੀ ਰਹਿਣ। ਤੇ ਐਲਪੀਆਈ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਦੀ ਬਹੁਤ ਬਹੁਤ ਵਧਾਈ ਹੋਵੇ ਔਰ ਸਾਰੇ ਆਪਣੇ ਆਪਣੇ ਘਰ ਖੁਸ਼ ਰਹਿਣ।